Khabar Dhuri ਤੋਂ ਹੈ। ਮੁੱਖ ਮੰਤਰੀ ਦੇ ਆਪਣੇ ਹੀ ਹਲਕੇ ਧੂਰੀ ਵਿੱਚ ਸੜਕਾਂ ਦਾ ਬੁਰਾ ਹਾਲ ਹੈ। ਧੂਰੀ ਦੀ ਬਾਗੜੀਆਂ ਰੋਡ ਤੋਂ ਲੈ ਕੇ ਟਰੱਕ ਯੂਨੀਅਨ ਤੱਕ ਸੜਕ ਪੂਰੀ ਤਰ੍ਹਾਂ ਟੁੱਟੀ ਹੋਈ ਹੈ। ਵੱਡੇ ਵੱਡੇ ਟੋਏ ਸੜਕ ਵਿੱਚ ਪਏ ਹੋਏ ਹਨ। ਲੋਕ ਬੇਹੱਦ ਪਰੇਸ਼ਾਨ ਹਨ। ਲੋਕਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਦਾ ਆਪਣਾ ਹਲਕਾ ਹੋਣ ਦੇ ਬਾਵਜੂਦ ਧੂਰੀ ਵਿੱਚ ਸੜਕਾਂ ਦਾ ਕੋਈ ਸੁਧਾਰ ਨਹੀਂ ਹੋ ਰਿਹਾ। ਪਿਛਲੇ ਲੰਬੇ ਸਮੇਂ ਤੋਂ ਇਹ ਸੜਕ ਟੁੱਟੀ ਹੋਈ ਹੈ, ਜਿਸ ਕਾਰਨ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਪਿਛਲੇ 3 ਸਾਲ ਤੋਂ ਧੂਰੀ ਤੋਂ MLA ਹਨ, ਪਰ ਧੂਰੀ ਦੀਆਂ ਸੜਕਾਂ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ ਹੈ, ਜਿਸ ਦੇ ਚੱਲਦੇ ਲੋਕ ਬੇਹੱਦ ਪਰੇਸ਼ਾਨ ਹਨ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਇਹਨਾਂ ਸੜਕਾਂ ਵੱਲ ਸਰਕਾਰ ਨੇ ਕੋਈ ਧਿਆਨ ਨਾ ਦਿੱਤਾ ਤਾਂ ਆਉਣ ਵਾਲੀਆਂ ਚੋਣਾਂ ਵਿੱਚ ਸਰਕਾਰ ਨੂੰ ਸਬਕ ਸਿਖਾਇਆ ਜਾਵੇਗਾ ਅਤੇ ਆਮ ਆਦਮੀ ਪਾਰਟੀ ਦੀ ਪੂਰੀ ਤਰ੍ਹਾਂ ਧੂਰੀ ਤੋਂ ਹਾਰ ਹੋਵੇਗੀ। ਇਸ ਮੌਕੇ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਇਹ ਸੜਕ ਪਿਛਲੇ ਲੰਬੇ ਸਮੇਂ ਤੋਂ ਟੁੱਟੀ ਹੋਈ ਹੈ। ਸਰਕਾਰ ਦਾ ਕੋਈ ਵੀ ਅਧਿਕਾਰੀ ਜਾਂ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਇਸ ਵੱਲ ਧਿਆਨ ਦੇਣ।
ਰਣਜੀਤ ਸਿੰਘ ਭਿੰਦੀ ਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਰੇ ਮੀਡੀਆ ਦਾ ਜੋ ਸਾਡੀਆਂ ਮੁਸ਼ਕਲਾਂ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਰਹੇ ਨੇ। ਨੰਬਰ 2 ਤੇ ਤੁਸੀਂ ਦੇਖ ਸਕਦੇ ਹੋ ਵੀ ਲੋਕ ਕਿੰਨੇ ਹੈਰਾਨ ਨੇ, ਕਿੰਨੇ ਦੁਖੀ ਹੋ ਰਹੇ ਨੇ। ਇਹ ਬਹੁਤ ਲੰਬੇ ਸਮੇਂ ਤੋਂ ਜਿਹੜੀ ਹੈਗੀ ਸਾਡੀ ਮੰਗ, ਜਿਹੜੀ ਕਿਸੇ ਸਰਕਾਰ ਦੇ ਕੰਨੀ ਨਹੀਂ ਪੈ ਰਹੀ, ਕਿਸੇ ਨੂੰ ਦਿਖ ਨਹੀਂ ਰਿਹਾ, ਪਤਾ ਨਹੀਂ ਕਿਹੜੀਆਂ ਸੜਕਾਂ ਤੋਂ ਲੰਘ ਜਾਂਦੇ ਨੇ। ਪਰ ਅਸੀਂ ਅੱਜ ਵੀ ਇਹੀ ਮੰਗ ਕਰਦੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਨਹੀਂ ਸਾਨੂੰ ਮਜਬੂਰ ਹੋ ਕੇ ਧਰਨੇ ਦਾ ਅੱਗੇ ਵਿੱਢਣਾ ਪਊਗਾ ਕੰਮ।
ਕਿੱਥੋਂ ਤੋਂ ਕਿੱਥੇ ਤੱਕ ਟੁੱਟਾ ਜੀ ਇਹ?
ਇਹ ਆਵਲੇ ਪੁਲ ਤੋਂ ਲੈ ਕੇ ਜੀ ਤਕਰੀਬਨ ਬਾਗੜੀਆਂ ਰੋਡ ਤੋਂ ਲੈ ਕੇ ਯੂਨੀਅਨ ਤੱਕ, ਟਰੱਕ ਯੂਨੀਅਨ ਤੱਕ ਜੀ। ਲੋਕ ਬਹੁਤ ਹੈਰਾਨ ਨੇ, ਪਰੇਸ਼ਾਨ ਨੇ। ਦੇਖੋ ਹੁਣ ਲੰਘਣਾ ਵੀ ਔਖਾ, ਵਾਹੀਕਲ ਵੀ ਖਰਾਬ ਹੋ ਰਹੇ ਨੇ, ਲੋਕਾਂ ਦੀਆਂ ਮਸ਼ੀਨਰੀਆਂ ਵੀ ਖਰਾਬ ਹੋ ਰਹੀਆਂ, ਟੁੱਟ ਰਹੀਆਂ ਇੱਥੇ ਜੀ।
ਕਦੋਂ ਕਦੀ ਇਸ ਤਰ੍ਹਾਂ ਹੋਏ?
ਇਹਨੂੰ ਤਕਰੀਬਨ 3-4 ਸਾਲ ਹੋ ਗਏ ਜੀ। ਬਾਕੀ ਆ ਜਦ ਦਾ ਸੂਆ ਬਣਿਆਗਾ ਨਾ ਪਾਣੀ ਦੀ ਨਿਕਾਸੀ ਆ ਜੀ, ਇਹਦੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਆ।
ਕੋਈ ਦਿੱਤਾ ਨਹੀਂ ਮੰਗ ਪੱਤਰ ਕੋਈ?
ਬਹੁਤ ਵਾਰ ਮੰਗ ਪੱਤਰ ਦਿੱਤੇ ਨੇ ਜੀ, ਇਕੱਠੇ ਹੋ ਕੇ ਗਏ ਆ, ਪਰ ਹਜੇ ਕੋਈ ਸੁਣਵਾਈ ਨਹੀਂ ਹੋਈ। ਅਸੀਂ ਲਾਸਟ ਵਾਰ ਕਹਿ ਰਹੇ ਹਾਂ, ਇਹ ਲਾਸਟ ਵਾਰ ਅਸੀਂ ਮੰਗ ਕਰ ਰਹੇ ਹਾਂ, ਇਹ ਤੋਂ ਬਾਅਦ ਸਾਨੂੰ ਮਜਬੂਰ ਹੋ ਕੇ ਕੋਈ ਧਰਨੇ ਦਾ ਕੰਮ ਵਿੱਢਣਾ ਪੈਣਾ।
ਹੋਰ ਆ ਜੀ।
ਜਦੋਂ ਮੈਂ ਉਹਨਾਂ ਚਿਰ ਨਹੀਂ ਜਿੰਨਾ ਚਿਰ ਮੈਂ ਕੀ ਨਾਮ ਕੀ ਹੈ?
ਮੇਰਾ ਨਾਮ ਜੀ ਵਿੱਕੀ ਪ੍ਰਾਪਰਟੀ ਡੀਲਰ ਹੈ ਜੀ।
ਹਾਂਜੀ।
ਮੈਂ ਕੱਲ੍ਹ ਪਰਸੋਂ ਗੱਡੀ ਲਈ ਜਾਂਦਾ ਸੀ ਆਪਣੀ ਜੀ ਇੱਧਰ ਨੂੰ ਯੂਨੀਅਨ ਵੱਲ ਨੂੰ, ਤੇ ਅਚਾਨਕ ਇੱਥੇ ਚੜੇ ਦੇ ਵਿੱਚ ਮਤਲਬ ਜਦੋਂ ਗੱਡੀ ਲਾਹੀ ਜੀ ਤਾਂ ਇਹਦਾ ਚਿਮਟਾ ਟੁੱਟ ਗਿਆ ਜੀ। ਮੈਂ ਹੁਣੇ ਮਤਲਬ ਕੱਲ੍ਹ ਪਰਸੋਂ ਰਿਪੇਅਰ ਕਰਾ ਕੇ ਲਿਆਇਆ ਜੀ ਇਹਦੀ। ਤੇ ਮੈਂ ਵੀ ਇਹੀ ਮੰਗ ਕਰਦਾ ਜੀ ਵੀ ਇਸ ਰਸਤੇ ਨੂੰ ਜਲਦੀ ਜਲਦੀ ਠੀਕ ਕੀਤਾ ਜਾਵੇ ਜੀ। ਤੇ ਇੱਥੇ ਨਾ ਕੋਈ MC ਧਿਆਨ ਦਿੰਦਾ ਜੀ, ਨਾ ਕੋਈ ਇੱਥੇ ਆਪਣੇ ਪ੍ਰਸ਼ਾਸਨ ਦਾ ਕੋਈ ਕਮੇਟੀ ਦਾ ਕੋਈ ਵੀ ਵਿਅਕਤੀ ਇੱਥੇ ਕੋਈ ਆ ਕੇ ਦੇਖਦਾ ਨਹੀਂ, ਨਾ ਇੱਥੇ ਕਦੇ ਗੌਰ ਕਰਦੇ ਨੇ, ਨਾ ਇਹਦੀ ਕੋਈ ਆਵਾਜ਼ ਚੱਕਦਾ ਜੀ। ਤੇ ਅੱਜ ਸਾਡੇ ਵੀਰ ਭਿੰਦੀ ਹੋਰਾਂ ਨੇ ਮਤਲਬ ਇਹ ਮੁੱਦਾ ਚੱਕਿਆ ਜੀ, ਤੇ ਅਸੀਂ ਚਾਹੁੰਦੇ ਹਾਂ ਮਤਲਬ ਵੀ ਇਸ ਦਾ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਵੇ ਜੀ। ਧੰਨਵਾਦ।
ਕੀ ਨਾਮ ਹੈ?
ਮੇਰਾ ਨਾਮ ਹੈਪੀ ਡੀਲਰ ਧੂਰੀ ਜੀ।
ਹਾਂਜੀ।
ਤੇ ਸਾਡੇ ਇੱਧਰ ਘਰ ਨੇ, ਇਸ ਯਾਰ ਪਾਣੀ ਖਰਾਬ ਕਰਕੇ ਵੀ ਸਾਡੇ ਇੱਧਰ ਕੋਈ ਰਿਸ਼ਤੇਦਾਰ ਵੀ ਆਉਣਾ ਪਸੰਦ ਨਹੀਂ ਕਰਦਾ। 3-4 ਸਾਲ ਦਾ ਇਹੀ ਮੁੱਦਾ ਸਾਡਾ ਚੱਲ ਰਿਹਾ। ਜੇ ਕੋਈ ਨਵਾਂ ਸਾਧਨ ਲੈ ਕੇ ਜਾਂਦੇ, ਉਹ ਤਕਰੀਬਨ ਦੂਜੀ ਤੀਜੀ ਝੱਟ 'ਚ ਖਰਾਬ ਹੋ ਜਾਂਦਾ ਜਦੋਂ ਇੰਨਾ ਪਾਣੀ ਖੜਾ ਹੁੰਦਾ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡਾ ਇਹ ਰਸਤੇ ਦਾ ਮਸਲਾ ਹੱਲ ਕੀਤਾ ਜਾਵੇ।
ਕੱਲੀ ਇਹ ਸੜਕ ਦਾ ਮਸਲਾ ਨਹੀਂ ਹੈਗਾ, ਪੂਰੇ ਧੂਰੀ ਦਾ ਮਸਲੇ ਨੇ। ਜਦੋਂ ਦਾ ਇਹ ਅਸੀਂ MLA 2022 ਦੇ ਵਿੱਚ ਜਿੱਤਿਆ ਜਾਏ, ਅਸੀਂ ਤਾਂ ਆਪਦਾ MLA ਵੀ ਖੋਹ ਲਿਆ, ਮੁੱਖ ਮੰਤਰੀ ਪੂਰੇ ਪੰਜਾਬ ਦਾ ਹੈ। ਅੱਜ ਤੱਕ ਧੂਰੀ ਦਾ ਇੱਕ ਵੀ, ਚਾਹੇ ਕੋਈ ਝਾੜੂ ਵਾਲਾ ਵਰਕਰ ਹੈ, ਚਾਹੇ ਕੋਈ ਹੋਰ ਵਰਕਰ ਹੈ, ਕਿਸੇ ਵੀ ਪਾਰਟੀ ਦਾ ਹੋਵੇ ਜਾਂ ਕੋਈ ਵੀ ਹੋਵੇ, ਅੱਜ ਤੱਕ ਜੇ 3.5 ਸਾਲਾਂ 'ਚ ਇੱਕ ਵਾਰ ਮੁੱਖ ਮੰਤਰੀ ਸਾਡਾ ਇੱਕ ਵਾਰ ਵੀ ਸਾਨੂੰ ਮਿਲਿਆ ਹੋਵੇ ਜਾਂ ਧੂਰੀ ਦੇ ਵਿੱਚ ਐਂਟਰੀ ਹੋਈ ਹੋਵੇ। ਹੁਣ ਪਿਛਲੇ ਦਿਨੀਂ ਮੁੱਖ ਮੰਤਰੀ ਸਾਹਿਬ ਆਏ ਸੀਗੇ ਉਦਘਾਟਨ ਕਰਨ ਦਫ਼ਤਰ ਦਾ, ਸਿਰਫ ਪੰਜ ਸੱਤ ਬੰਦੇ ਤੇ ਅੰਦਰ, ਪੰਜਾਬ ਧੂਰੀ ਹਲਕੇ ਦਾ ਇੱਕ ਵੀ ਨਾ ਕੋਈ ਸਰਪੰਚ, ਨਾ ਕੋਈ MC, ਨਾ ਕੋਈ ਹੋਰ ਵਰਕਰ ਅੰਦਰ ਜਾਣ ਨਹੀਂ ਦਿੱਤਾ। ਅੱਜ ਤੱਕ ਅਸੀਂ ਆਪਦਾ MLA ਖੋ ਚੁੱਕੇ ਹਾਂ, ਬਹੁਤ ਸਾਡੇ ਨਾਲ ਧੋਖਾ ਹੋ ਚੁੱਕਿਆ ਹੈ। ਇਸ ਕਰਕੇ ਜਿੰਨੀਆਂ ਵੀ ਸੜਕਾਂ ਨੇਗੀਆਂ, ਜਿਹੜੇ ਮਰਜ਼ੀ ਰੋਡ ਤੇ ਵਗ ਜਾਓ, ਜਿਹੜੀ ਆਪਾਂ ਸੜਕ ਤੇ ਖੜ੍ਹੇ ਹਾਂ, ਆਹ ਬਾਗੜੀਆਂ ਰੋਡ ਤੋਂ ਲੈ ਕੇ ਟਰੱਕ ਯੂਨੀਅਨ ਤੱਕ ਇੰਨਾ ਬੁਰਾ ਹਾਲ ਹੈ ਵੀ ਪਾਣੀ ਪਾਣੀ ਫਿਰਦਾ, ਟੋਏ ਟੋਏ ਪਏ ਪਏ ਨੇ। ਦੂਸਰੀ ਗੱਲ, ਜਿਹੜਾ ਸੂਆ ਬੰਦ ਕਰਤਾ, ਇੱਧਰ ਮਾੜੀ ਜਿਹੀ ਦਿਖਾਓ, ਮਾੜਾ ਜਿਹਾ ਮੇਰੇ ਪਿੱਛੇ ਆਓ, ਆਹ ਦਿਖਾਉਣਾ ਤੁਹਾਨੂੰ ਮੈਂ, ਆਹ ਜਿਹੜਾ ਇੱਧਰ ਹੋ ਮਾੜਾ ਜਿਹਾ, ਆਹ ਦੇਖੋ ਕਿੰਨਾ ਕੂੜਾ, ਆਹ ਖੱਬਲ, ਆਹ ਜਿਹੜਾ ਇਹ ਪਾਣੀ ਹੈ, ਪਾਣੀ ਨਿਕਲੂ ਕਿਵੇਂ? ਜਦੋਂ ਉੱਧਰ ਦਾ ਬੰਦ ਹੋ ਗਿਆ, ਇੱਧਰੋਂ ਨੀਵਾਂ ਹੋ ਗਿਆ, ਘਾਹ ਫੂਸ ਸੱਪ ਇੰਨੇ ਫਿਰਦੇ ਨੇ, ਦੋ ਚਾਰ ਬੰਦਿਆਂ ਦਾ ਸੱਪ ਵੀ ਲੜ ਚੁੱਕੇ ਨੇ ਇੱਥੇ। ਕੋਈ ਪੁੱਛ ਪੜਤਾਲ ਨਹੀਂ ਹੋ ਰਹੀ। ਅਸੀਂ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ, ਮੁੱਖ ਮੰਤਰੀ ਤੁਸੀਂ ਪੰਜਾਬ ਦੇ ਹੋ, ਸਾਡੇ MLA ਹੋ, ਸਾਨੂੰ ਇੱਕ ਵਾਰ ਤਾਂ ਦਰਸ਼ਨ ਦੇ ਦਿਓ 5 ਸਾਲਾਂ 'ਚ। 5 ਸਾਲਾਂ ਦੇ ਵਿੱਚ ਸਿਰਫ ਇੱਕ ਅਸੀਂ ਬੇਨਤੀ ਕਰਦੇ ਹਾਂ, ਸਾਡੇ ਕੰਮ ਤਾਂ ਰਹਿਣ ਦਿਓ, ਕੰਮ ਤਾਂ ਹੋਣੀ ਨਹੀਂ। 1.5 ਸਾਲ ਰਹਿ ਗਿਆ, ਡੇਢ ਦਿਨ ਐਂ ਨਿਕਲ ਜਾਣਗੇ 1.5 ਸਾਲ। 3.5 ਸਾਲਾਂ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ ਧੂਰੀ ਦਾ, ਧੂਰੀ ਦੇ ਕਿਸੇ ਨੂੰ ਮਿਲੇ ਨਹੀਂ। ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਤੁਹਾਡਾ 1.5 ਸਾਲ ਰਹਿੰਦਾ ਹੈ, ਆਹ ਜਿਹੜੇ ਕੰਮ ਰਹਿੰਦੇ ਨੇ, ਆਹ ਸੜਕ ਹੈ, ਦੂਜੀਆਂ ਸੜਕਾਂ ਨੇਗੀਆਂ, ਧੂਰੀ ਦੇ ਹੋਰ ਵਿਕਾਸ ਨੇਗੇ, ਪਿੰਡਾਂ ਦੇ ਵਿਕਾਸ ਨੇ, ਕੋਈ ਕੰਮ ਨਹੀਂ ਹੋ ਰਿਹਾ, ਨਾ ਪੰਜਾਬ ਦਾ ਹੋ ਰਿਹਾ, ਨਾ ਉਰੇ ਹੋ ਰਿਹਾ। ਤੇ ਨਾ ਇਕੱਲਾ ਮੁੱਖ ਮੰਤਰੀ ਨਹੀਂ, ਜਿਹਨੂੰ ਮਰਜ਼ੀ ਮਿਲ ਲਓ, ਸਾਡੇ ਮੰਤਰੀ ਹੈ ਲਾਲ ਚੰਦ ਕਟਾਰੂਚੱਕ, 3.5 ਸਾਲਾਂ ਦੇ ਵਿੱਚ ਅਸੀਂ ਉਹਨੂੰ ਜਾਣਦੇ ਨਹੀਂ ਹੈਗੇ ਵੀ ਕੌਣ ਹੈ। ਸਾਡੇ ਕੋਲ ਦੀ ਲੰਘ ਜੇ, ਅਸੀਂ ਉਹਨੂੰ ਜਾਣਦੇ ਨਹੀਂ। ਅਸੀਂ ਖੜ੍ਹੇ ਰਹੀਏ, ਸਾਡੀ ਯੂਨੀਅਨ ਖੜ੍ਹੀ ਰਹੇ, ਉਹ ਜਾਣਦਾ ਨਹੀਂ ਹੈਗਾ ਵੀ ਕੌਣ ਹੈ। ਇਹ ਜਿਹੜੇ MLA ਬਣਾਤੇ ਆਪਾਂ 92, ਇਹ ਬਹੁਤ ਵੱਡਾ ਧੋਖਾ ਹੋਇਆ ਆਪਣੇ ਨਾਲ। ਅਸੀਂ ਗਲਤੀ ਮੰਨਦੇ ਹਾਂ ਪੰਜਾਬ ਦੇ ਲੋਕ ਵੀ ਗਾਹਾਂ ਨੂੰ ਸੁਧਰ ਜਾਓ, 1.5 ਸਾਲ ਰਹਿ ਗਿਆ, ਇਹਨਾਂ ਨੂੰ ਸਬਕ ਸਿਖਾਇਆ ਜਾਊਗਾ। 27 ਦੇ ਵਿੱਚ 92 ਚੋਂ ਇੱਕ MLA ਵੀ ਨਹੀਂ ਬਣਨਾ, ਹੋਰ ਤਾਂ ਹੋਰ ਧੂਰੀ ਤੋਂ CM ਵੀ ਨਹੀਂ ਜਿੱਤ ਸਕਦਾ ਗਾਹਾਂ ਨੂੰ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਜਿਹੜੇ ਇਹਦੇ ਕੰਨੀ ਧਿਆਨ ਦੇ ਕੇ ਧੂਰੀ ਵੱਲ, ਬਾਕੀ ਪੰਜਾਬ ਦਾ ਛੱਡ ਦਿਓ, ਤੁਸੀਂ ਧੂਰੀ ਦੇ ਕੰਮ ਕਰਵਾ ਦਿਓ, ਇੰਨੀ ਕੁ ਤੁਹਾਨੂੰ ਬੇਨਤੀ ਹੈ। ਅਸੀਂ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਹੈ ਜਿਹੜਾ, ਉਹਨੂੰ ਬੇਨਤੀ ਕਰਦੇ ਹਾਂ ਵੀ ਧੂਰੀ ਦਾ ਵਿਕਾਸ, ਆਹ ਸੜਕ, ਲੋਕ ਇੱਥੇ ਦੇ ਦੁਕਾਨਦਾਰ ਬਹੁਤ ਦੁਖੀ ਨੇ, ਇਸ ਕਰਕੇ ਇਹਨਾਂ ਦਾ ਜਲਦੀ ਤੋਂ ਜਲਦੀ ਜਿਹੜੀ ਸੜਕ ਹੈ ਉਹ ਬਣਨੀ ਚਾਹੀਦੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।